ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਆ ਭਰਾ ਸੌਂਕੀ ਭਰਾਵਾਂ ਨੂੰ, ਸਾਰੇ ਬਾਈਆਂ ਨੂੰ ਸਤਿ ਸ੍ਰੀ ਅਕਾਲ। ਹਾਂਜੀ ਬਾਈ, ਆਪਣਾ ਪਿੰਡ ਬਿਗੜਵਾਲ ਦੇ ਵਿੱਚ, ਜ਼ਿਲ੍ਹਾ ਸੰਗਰੂਰ ਦੇ ਵਿੱਚ, ਤੇ ਆਪਣੇ ਬਾਈ ਜੀ ਅੱਜ ਇੱਕ ਨਾ ਕਬੂਤਰਬਾਜੀ ਹੋਈ ਸੀ। ਅੱਜ ਤਰੀਕ ਕਿਆ ਵੀਰੇ?
31, 31।
30 ਤਰੀਕ ਨੂੰ ਉੱਡੀ ਤੀ ਬਾਈ ਜੀ ਇਹ ਦੂਸਰ ਦੇ ਵਿੱਚ ਬਾਈ ਕਨਾ ਕੇ ਕੇ ਘੋਨਾ ਸਿੰਘ ਸੰਗਰੂਰ ਬਾਈ ਕਨਾ ਪਹਿਲਾ ਇਨਾਮ ਲੈ ਕੇ ਜਾ ਰਿਹਾਗਾ ਪਿੰਡ ਬਿਗੜਵਾਲ ਦੇ ਵਿੱਚੋਂ। ਬਾਈ ਜੀ, ਵਧਾਈਆਂ ਤੁਹਾਨੂੰ।
ਵਧਾਈਆਂ ਜੀ ਤੁਹਾਨੂੰ ਵੀ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਪਹਿਲਾਂ ਸਾਰੇ ਬਾਈਆਂ ਨੂੰ, ਸ਼ੌਂਕੀ ਭਰਾਵਾਂ ਨੂੰ। ਹੋਰ ਬਾਈ ਜੀ, ਕੀ ਹਾਲ ਨੇ?
ਵਧੀਆ ਭਰਾ ਜੀ।
ਠੀਕ ਆ ਜੀ। ਹਾਂਜੀ ਬਾਈ, ਦੱਸੋ ਕਿੱਥੇ ਖੜੇ ਹੋਗੇ, ਕਿਹੜਾ ਪਿੰਡ ਆ ਤੁਹਾਡਾ, ਕੀ ਗੱਲਬਾਤ ਆ, ਸਾਰੀ ਬਾਈਆਂ ਨੂੰ ਸਮਝਾ ਦਿਓ।
ਅਸੀਂ ਬਾਈ ਜੀ ਸੰਗਰੂਰ ਤੋਂ ਆਏ, ਪਿੰਡ ਬਿਗਲਵਾਲ ਖੜੇ ਹਾਂ ਜੀ।
ਠੀਕ ਆ ਜੀ।
ਇੱਥੇ ਅੱਜ ਟੂਰਨਾਮੈਂਟ ਹੋਇਆ ਜੀ ਕਬੂਤਰਬਾਜੀ ਦੇ ਮੁਕਾਬਲਾ ਜੀ।
ਠੀਕ ਆ ਬਾਈ ਜੀ।
ਉਹ 'ਚੋਂ ਆਪਾਂ ਨੂੰ ਪਹਿਲਾ ਇਨਾਮ ਪ੍ਰਾਪਤ ਹੋਇਆ ਜੀ।
ਠੀਕ ਆ ਬਾਈ ਜੀ, ਦੂਸਰ ਉੱਡੀ ਉਰੇ ਬਾਜੀ?
ਦੂਸਰ ਉੱਡੀ ਹੈ ਜੀ।
ਠੀਕ ਆ ਜੀ। ਕਿੱਦਾਂ ਲੱਗਿਆ ਤੁਹਾਨੂੰ?
ਦੂਸਰ ਉੱਡੀ।
ਕੋਈ ਘਪਲਾਬਾਜੀ ਤਾਂ ਨਹੀਂ ਹੋਈ ਆਪਣੇ ਪਿੰਡ ਦੇ ਵਿੱਚ?
ਬਹੁਤ ਸੋਹਣੀ ਬਾਜੀ ਕਰਾਈ ਨਾ ਬਾਈ, ਨਾ।
ਠੀਕ ਆ ਜੀ। ਬਾਈ ਆਪਣੇ ਕਹਿੰਦਾ ਕੁਲਵਿੰਦਰ ਬਾਈ ਨੇ ਕਰਾਈ ਆ, ਕੁਲਵਿੰਦਰ ਮਾਨ ਨੇ, ਤੇ ਆਪਣਾ ਤਾਰੀ ਬਾਈ ਹੋ ਗਿਆ, ਠੀਕ ਆ, ਆਪਣਾ ਹੋ ਗਿਆ ਜਾਨੀ ਬਾਈ।
ਕੋਈ ਕੱਚ ਹੀ ਨਹੀਂ ਛੱਡੀ, ਕੋਈ ਸਭ ਰੋਟੀ ਪਾਣੀ ਸਭ ਜਾਇਜ਼ਾ ਕਰ ਰੱਖਿਆ ਜੀ।
ਬਾਈ ਆਪਣਾ ਸੀਰਾ ਖੜਿਆ ਇੱਧਰ, ਤੇ ਆ ਸਾਰੀ ਆਪਣੇ ਪਿੰਡ ਦੀ ਫੈਮਿਲੀ ਖੜੀ ਹੈਗੀ, ਠੀਕ ਆ। ਬਾਈ ਸਾਰੇ ਬਾਈ ਤੇ ਇੱਕ ਮਿੰਟ ਬਾਈ ਜੀ, ਇੱਕ ਮਿੰਟ।
ਜਿੱਤਿਆ ਕਬੂਤਰ ਦਿਖਾ ਦੇ।
ਤੇ ਬਾਈ ਜੀ, ਕਿੱਦਾਂ ਕੋਈ ਮਨ ਖੁਸ਼ ਹੋਇਆ ਪੂਰਾ?
ਪੂਰਾ ਮਨ ਖੁਸ਼ ਹੋਇਆ ਜੀ।
ਠੀਕ ਆ, ਕੋਈ ਰੋਟੀ ਟੋਕਾ ਕਹਿੰਦੇ ਵਾਧ ਘਾਟ ਹੋਈ ਹੋਵੇ?
ਨਾ ਜੀ ਨਾ, ਬਹੁਤ ਵਧੀਆ ਰੋਟੀ ਪਾਣੀ ਖੋਇਆ।
ਠੀਕ ਆ ਜੀ। ਤੇ ਬਾਈ ਜੀ,
ਮੇਲੇ ਲਾ ਰੱਖੇ ਦੋਨਾਂ ਜੀ।
ਬਾਈ ਜੀ, ਕਿੰਨਾ ਇਨਾਮ ਆਇਆ ਆਪਾਂ ਨੂੰ ਦੂਸਰ ਦੇ ਵਿੱਚ ਦੂਜੇ ਆ?
ਇਹ ਕਿੰਨਾ ਜੀ?
ਪਹਿਲਾ ਨੰਬਰ ਤੇ 17,250 ਰੁਪਏ।
17,250 ਰੁਪਏ ਬਾਈ ਨੂੰ, ਕੇ ਕੇ ਘੋਨਾ ਸਿੰਘ ਸੰਗਰੂਰ ਨੂੰ ਬਾਈ ਜੀ 17,250 ਰੁਪਿਆ ਕੱਪ ਦੇ ਨਾਲ ਸਨਮਾਨਿਤ ਕੀਤਾ ਜਾ ਰਿਹਾ। ਆ ਬਾਈਆਂ ਦਾ ਕਬੂਤਰ ਆ ਕਿਹੜਾ?
ਲਾਲ ਚੀਨਾ।
ਲਾਲ ਚੀਨਾ।
ਦੋਵੇਂ ਕਾਂਤਾਂ ਕਾਲੀਆਂ।
ਦੋਨੇ ਕਾਂਤਾਂ ਕਾਲੀਆਂ। ਬਾਈ ਜੀ, ਕਬੂਤਰ ਕੱਢ ਕੇ ਦਿਖਾਇਓ ਮਾੜਾ ਜਿਹਾ।
ਦੂਜਾ ਨੰਬਰ ਉਹ ਬਾਈ।
ਹੈਂ, ਬਸ ਠੀਕ ਹੋਣੀ ਹੈ ਜੀ।
ਕਬੂਤਰ ਕੱਢ ਲਓ ਮਾੜਾ ਜਿਹਾ।
ਕੱਢਣੀ।
ਹਾਂਜੀ ਬਾਈ, ਆਹ ਕਨਾ ਆਹ ਕਬੂਤਰ ਬਾਈ ਜੀ ਕੱਪ ਲੈ ਕੇ ਗਿਆਗਾ, ਤੇ ਬਾਈਆਂ ਦਾ ਬਹੁਤ ਸੋਹਣਾ ਸ਼ੌਂਕ ਆ ਵੀਰ ਦਾ, ਤਿਆਰ ਕਰਿਆ ਸੀ ਮਿਹਨਤ ਨਾਲ, ਤਾਂ ਕਰਕੇ ਅੱਜ ਕਨਾ ਬਾਈ ਜੀ ਬਿਗੜਵਾਲ ਦੇ ਵਿੱਚੋਂ ਬਾਜੀ ਮਾਰ ਕੇ ਲੈ ਗਿਆ ਬਾਈ। ਬਹੁਤ ਸੋਹਣਾ ਸ਼ੌਂਕ ਆ ਵੀਰ ਦਾ, ਧੰਨਵਾਦ, ਵਧਾਈਆਂ ਦੇ ਪਾਤਰ ਆ ਵੀਰ ਮੇਰਾ। ਤੇ ਬਾਈ ਜੀ, ਆਏ ਸਾਲ ਆਇਆ ਕਰੋਗੇ ਉਰੇ ਬਾਜੀ ਤੇ?
ਹਾਂਜੀ, ਹਾਂਜੀ।
ਠੀਕ ਹੈ ਜੀ। ਕਿਸੇ ਤਰ੍ਹਾਂ ਦਾ ਕੋਈ ਉਰੇ ਤੁਹਾਨੂੰ ਧੋਖਾਧੜੀ ਤਾਂ ਨਹੀਂ ਹੋਈ ਕਿਸੇ ਤਰ੍ਹਾਂ ਦੀ?
ਨਹੀਂ ਜੀ, ਨਹੀਂ, ਬਿਲਕੁਲ ਨਹੀਂ ਜੀ।
ਠੀਕ ਆ ਜੀ। ਕਿਸੇ ਕਮੇਟੀ ਨੇ ਕੋਈ ਆਪਣੇ ਕਿਹੜੇ ਕਬੂਤਰ ਬਾਈਆਂ ਨੇ ਕਬੂਤਰਬਾਜੀ ਕਰਾਈ ਆ?
ਹਾਂ, ਬਹੁਤ ਸੋਹਣਾ ਪਿੰਡ ਵਾਲਿਆਂ ਨੇ ਸਾਥ ਦਿੱਤਾ ਜੀ, ਕਮੇਟੀ ਵਾਲੇ ਬੰਦੇ ਨੇ ਬਹੁਤ ਸੋਹਣੀ ਬਾਜੀ ਕਰਾਈ ਹੈ ਜੀ।
ਧੰਨਵਾਦ ਬਾਈ ਜੀ ਬਹੁਤ ਤੁਹਾਡਾ।
ਦੂਜਾ ਉਹ ਬਾਈ ਦਾ ਬਣਿਆ, ਉਹ ਵੀ।
ਠੀਕ ਆ।
ਚਲੋ, ਆਏਂ ਬੋਲ ਦੀ ਵਿੱਚ।
ਬਾਈ ਜੀ, ਕਿਹੜਾ ਇਹ ਕੱਪ ਦਿੱਤਾ ਕਿ ਨਾ ਬਾਈ ਆਪਣੇ ਘੋਨੇ ਨੂੰ?
ਇਹ ਆਪਣਾ ਕਬੂਤਰ ਵੱਧ ਹੀ ਉੱਡਿਆ ਮਾੜਾ ਜਿਹਾ ਗੇੜੇ 'ਚੋਂ।
ਤੇ ਇਹ ਕਨਾ ਇਹ ਬਾਈ ਜੀ ਕਨਾ ਪਰਚੀਆਂ ਤੇ ਪਾਇਆ ਸੀਗਾ ਬਾਈਆਂ ਨੇ।
ਕੱਪ ਪਰਚੀ ਨਿਕਲਿਆ, ਕਬੂਤਰ ਵੱਧ
ਆਪਣਾ ਆਹ ਖੜਿਆਗਾ ਖੜਿਆਲ ਵਾਲਾ ਬਾਗੜੀ। ਠੀਕ ਆ ਜੀ। ਇਹ ਬਾਈ ਕਨਾ ਦੋਨਾਂ ਦੇ ਕਬੂਤਰ ਰਹੇ ਸੀਗੇ ਉੱਤੇ, ਤੇ ਕਨਾ ਇਹਨਾਂ ਨੇ ਆਪ ਚ ਰਜ਼ਾਮੰਦੀ ਨਾਲ ਬਾਈ ਜੀ ਪਰਚੀਆਂ ਪਾਈਆਂ ਸੀਗੀਆਂ।
ਹਾਂ।
ਠੀਕ ਆ, ਉਹ ਪਰਚੀ ਕਨਾ ਬਾਈ ਘੋਨੇ ਨੂੰ ਆਪਣੇ ਸੰਗਰੂਰ ਵਾਲੇ ਨੂੰ ਨਿਕਲੀ ਹੈਗੀ। ਠੀਕ ਆ, ਉਹ ਤਾਂ ਉਹਦੇ ਹਿੱਸੇ ਕਨਾ ਆਹ ਕੱਪ ਕਿਹੜਾ ਤੁਸੀਂ ਦੇਖ ਰਹੇ ਹੋ, ਇਹ ਬਾਈ ਨੂੰ ਕਨਾ ਕੱਪ ਸਨਮਾਨਿਤ ਦੇ ਵਿੱਚ ਦਿੱਤਾ ਗਿਆਗਾ। ਠੀਕ ਆ ਜੀ, ਦੂਜੇ ਬਾਈ ਨਾਲ ਗੱਲ ਕਰਾਉਂਦੇ ਆਂਗੇ ਆਪਾਂ ਬਾਗੜੀ ਨਾਲ। ਹਾਂਜੀ ਬਾਈ, ਕਿਹੜਾ ਆਪਾਂ ਦੂਜਾ ਇਨਾਮ ਦੇਣ ਜਾ ਰਹੇ ਹਾਂ, ਇੱਕ ਨਾ ਇਹ ਆਪਣਾ ਆ ਗਿਆ ਬਾਗੜੀ ਬਾਈ ਖੜਿਆਲ। ਠੀਕ ਆ ਬਾਈ ਜੀ, ਆਪਣਾ ਕਨਾ ਆਹ ਕਬੂਤਰ ਬਾਈ ਦਾ ਜਿੱਤਿਆ ਹੈਗਾ ਦੂਜੇ ਇਨਾਮ ਦੇ ਵਿੱਚ 17,250 ਰੁਪਏ ਦੇ ਵਿੱਚ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਹਾਂਜੀ ਬਾਈ, ਬਹੁਤ ਬਹੁਤ ਵਧਾਈ ਦੇ ਪਾਤਰ ਹੋ, ਆਪਣੇ ਪਿੰਡ ਦੇ ਵਿੱਚ ਬਾਜੀ ਜਿੱਤ ਕੇ ਲੈ ਕੇ ਗਏ ਹੋਗੇ। ਹਾਂਜੀ ਬਾਈ, ਕਿਸੇ ਤਰ੍ਹਾਂ ਤੁਹਾਡੇ ਧੋਖਾਧੜੀ ਤਾਂ ਨਹੀਂ ਹੋਈ ਉਰੇ?
ਨਾ ਨਾ, ਕੋਈ ਧੋਖਾਧੜੀ ਨਹੀਂ ਬਾਈ, ਸਿਰੇ ਦੀ ਬਾਜੀ ਹੋਈ ਹੈ।
ਠੀਕ ਆ ਬਾਈ ਜੀ। ਸਾਰੇ ਬਾਈ ਜੀ ਗਰੁੱਪ ਦਾ ਨਾਮ ਬੋਲ ਦਿਓ।
ਬਾਈ ਗਰੁੱਪ ਬਾਗੜੀ ਖੜਿਆਲ।
ਠੀਕ ਆ ਜੀ।
ਕੁਲਵਿੰਦਰ ਬਿਗੜਵਾਲ, ਤਾਰੀ ਬਿਗੜਵਾਲ।
ਠੀਕ ਆ ਜੀ।
ਭੋਲਾ।
ਠੀਕ ਆ ਜੀ।
ਤੇ ਸਾਡਾ ਕਾਲੀ ਹਮਚੜੀ।
ਓਕੇ ਜੀ।
ਤੇ ਸੁਖਪਾਲ ਲਾਲ ਬਾਈ ਗਰੁੱਪ ਦੇ ਸਾਰੇ ਹੋਣੇ।
ਠੀਕ ਆ ਜੀ, ਸਾਰੇ ਬਾਈਆਂ ਨੂੰ ਜੀ।
ਗੁਲਾਬ ਵਧਾਈਆਂ ਬਾਈ ਘਾਬ ਦਾ।
ਹਾਂਜੀ, ਤਾੜੀਆਂ ਮਾਰ ਦਿਓ ਵੀਰੇ ਖੁਸ਼ੀ ਦੀ ਜਿੱਤ 'ਚ। ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ ਬਾਜੀ ਨਿਬੜੀ ਆਪਣੇ ਬਾਈ ਨੇ ਕਰਾਈ ਤੇ ਕੁਲਵਿੰਦਰ ਮਾਨ ਤੇ ਤਾਰੀ ਨੇ ਬਾਈ ਨੇ, ਸਾਰੇ ਗਰੁੱਪ ਸੀਰਾ ਹੋ ਗਿਆ ਇੱਧਰ ਬਾਈ ਜੀ। ਇਹ ਬਹੁਤ ਪੁਰਾਣਾ ਖਿਡਾਰੀ ਆ ਬਾਈ ਜੀ, ਕਬੂਤਰਬਾਜ਼ ਹੈਗਾ, ਬਹੁਤ ਸਨਮਾਨਿਤ ਕਰਦਾ ਹੈਗਾ ਸਭ ਬਾਈਆਂ ਦਾ ਤੇ ਸਾਰਿਆਂ ਨੂੰ ਮਾਨ ਆਦਰ ਨਾਲ ਬੁਲਾਇਆ ਸੀਗਾ। ਆਪਣੇ ਬਾਈ ਜੀ ਪਿੰਡ ਤੇ ਪਹੁੰਚਣ ਦਾ ਬਾਈ ਸਾਰੇ ਕਿੰਨੇ ਕਬੂਤਰਬਾਜ਼ ਨੇ, ਕਿੰਨੇ ਬਾਈ ਦੂਰੋਂ ਨੇੜੇ ਆਏ ਨੇ, ਸਾਰੇ ਆਪਣੇ ਬਿਗੜਵਾਲ ਆਉਣ ਤੇ ਬਾਈ ਸਾਰਿਆਂ ਦਾ ਸਵਾਗਤ। ਠੀਕ ਆ ਬਾਈ ਜੀ, ਤੁਹਾਨੂੰ ਕਹਿੰਦਾ ਗਾਹਾਂ ਵੀਡੀਓ ਚੰਗੀ ਲੱਗੀ, ਸ਼ੇਅਰ ਤੇ ਲਾਈਕ ਕਮੈਂਟ ਕਰ ਦਿਓ। ਬਹੁਤ ਧੰਨਵਾਦ ਬਾਈਆਂ ਦਾ ਸਾਡੇ ਪਿੰਡ ਤੇ ਆਉਣ ਤੇ। ਬਾਈ ਜੀ, ਵਧੀਆ ਲੱਗਿਆ ਜਿੱਤਣ ਤੇ?
ਵਧੀਆ,
ਠੀਕ ਆ ਜੀ। ਠੀਕ ਆ ਜੀ। ਕੋਈ ਆਪਣੇ ਪਿੰਡ ਦੇ ਵਿੱਚ ਕੋਈ ਕਿਸੇ ਨੂੰ ਕੋਈ ਪੰਜ ਤਿੰਨ ਤਾਂ ਨਹੀਂ ਕਰੀ?
ਨਾ ਨਾ, ਕੋਈ ਪੰਜ ਤਿੰਨ ਨਹੀਂ ਬਾਈ।
ਬਹੁਤ ਬਾਈ ਆ ਦੇਖੋ, ਵਧੀਆ।
ਬਹੁਤ ਵਧੀਆ ਬਾਜੀ।
ਬਹੁਤ ਵਧੀਆ ਬਾਜੀ।
ਹਾਂਜੀ, ਬਹੁਤ ਵਧੀਆ ਬਾਜੀ ਨਿਬੜੀ ਹੈਗੀ। ਬਹੁਤ ਪਿੰਡ ਨੇ ਸਹਿਯੋਗ ਦਿੱਤਾ। ਧੰਨਵਾਦ ਸਾਡੇ ਪਿੰਡ ਦਾ, ਬਿਗੜਵਾਲ ਦਾ, ਜ਼ਿਲ੍ਹਾ ਸੰਗਰੂਰ ਦਾ। ਬਾਈ ਜੀ, ਕਿਹੜੇ ਕਨਾ ਇਹ ਆਪਣੇ ਕਬੂਤਰਬਾਜ਼ੀਆਂ ਕਰਾ ਰਹੇ ਨੇ ਬਾਈਆਂ ਦਾ, ਕਿਉਂ ਲਈ ਅੱਗੇ ਵਾਰੀ ਜੇ ਉਹੀ ਗੱਲ ਆ, ਸ਼ੌਂਕ ਕਰਾਂਗੇ ਤਾਂ ਬਾਈ ਸ਼ੌਂਕ ਵੱਧਦਾਗਾ। ਧੰਨਵਾਦ ਬਾਈ ਜੀ ਬਹੁਤ ਬਹੁਤ। ਜੀ ਦੋਸਤੋ, ਇਹ ਆਪਣੇ ਆ ਗਏ ਕਨਾ ਸਰਪੰਚ ਸਾਹਿਬ। ਅੱਜ ਕਨਾ ਬਾਈ ਜੀ ਕਿਹੜੇ ਕਬੂਤਰਬਾਜ਼ੀ ਕਰਾਈ ਸੀਗੀ ਬਾਈਆਂ ਆਪਣੇ ਜਾਨੀ ਹੋਰਾਂ ਨੇ, ਆਪਣੇ ਕੁਲਵਿੰਦਰ ਸਿੰਘ ਮਾਨ ਤੇ ਤਾਰੀ ਨੇ, ਬਾਈ ਸੀਰਾ ਹੋ ਗਿਆ ਤੇ ਬਾਈ ਖੜਿਆਲ ਤੋਂ ਸੀਗੇ। ਬਾਈ ਜੀ ਕਨਾ ਇਹਨਾਂ ਨੇ ਕਨਾ ਬਹੁਤ ਸੋਹਣਾ ਇੱਕ ਅੱਜ ਸੋਹਣਾ ਉਪਰਾਲਾ ਕੀਤਾ ਵੀ ਸਰਪੰਚ ਸਾਹਿਬ ਨੂੰ ਕਨਾ ਟਰੋਫੀ ਦੇ ਕੇ ਸਨਮਾਨਿਤ ਕੀਤਾਗਾ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ ਜੀ। ਹਾਂਜੀ, ਵਧੀਆ ਲੱਗਿਆ ਜੀ ਕਿਹੜਾ ਮੁੰਡਿਆਂ ਨੇ ਆਪਾਂ ਅੱਜ ਕਬੂਤਰਬਾਜ਼ੀ ਕਰਾਈ ਆ ਬਿਗੜਵਾਲ ਦੇ ਵਿੱਚ?
ਬਹੁਤ ਵਧੀਆ ਲੱਗਿਆ, ਇਕੱਠ ਦੇਖ ਕੇ, ਚੰਗਾ ਕੰਮ ਹੋਇਆ ਬਿਗੜਵਾਲ 'ਚ।
ਠੀਕ ਹੈ ਜੀ। ਤੇ ਕੋਈ ਕਿਸੇ ਤਰ੍ਹਾਂ ਦਾ ਕੋਈ ਲੜਾਈ ਝਗੜਾ ਤਾਂ ਨਹੀਂ ਹੋਇਆ ਜੀ ਆਪਣੇ ਪਿੰਡ ਦੇ ਵਿੱਚ? ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਸਰਪੰਚ ਸਾਹਿਬ ਜੀ ਤੁਹਾਡਾ, ਬਹੁਤ ਮੁੰਡਿਆਂ ਦਾ ਸਾਥ ਦਿੱਤਾ ਗਾ ਆਪਣੇ ਸਾਰੇ ਪਿੰਡ ਦੇ ਮੁੰਡਿਆਂ ਨੇ। ਕਿੰਨੇ ਵੀ ਆਪਣੇ ਨਗਰ ਖੇੜੇ ਦੇ ਵਿੱਚ ਬੰਦੇ ਆਪਣੇ ਪੰਜਾਬ ਦੇ ਵਿੱਚ ਕੰਮ ਕਰ ਰਹੇ ਨੇ ਕਬੂਤਰਬਾਜ਼ੀ ਦਾ, ਸਾਰੇ ਬਾਈਆਂ ਨੂੰ ਬਾਈ ਵਧਾਈ ਦੇ ਪਾਤਰ ਨੇ। ਤੇ ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਿ ਮੁੰਡਿਆਂ ਦਾ ਵੱਧ ਚੜ੍ਹ ਕੇ ਸਾਥ ਦਿੱਤਾ ਹੈਗਾ। ਠੀਕ ਆ ਜੀ, ਬਹੁਤ ਬਹੁਤ ਅਸੀਂ ਦਿਲੋਂ ਸਵਾਗਤ ਕਰਦੇ ਆਂਗੇ ਸਰਪੰਚ ਸਾਹਿਬ ਜੀ ਦਾ। ਤੇ ਕਿ ਮੁੰਡਿਆਂ ਨੂੰ ਕਨਾ ਮੋਹਰ ਦੀ ਵੀ ਕੋਈ ਹੋਰ ਵੀ ਸਾਰੇ ਕਾਸੇ ਦੀ ਬਾਈ ਨੂੰ ਕਨਾ ਛੂਟ ਦਿੱਤੀ ਹੈਗੀ, ਕਹਿੰਦੇ ਵੀ ਕੋਈ ਗੱਲ ਨਹੀਂ, ਤੁਸੀਂ ਬਾਜੀ ਕਰਾਓ ਵੀ ਤੁਹਾਡੇ ਨਾਲ ਆਂਗੇ। ਧੰਨਵਾਦ ਸਰਪੰਚ ਸਾਹਿਬ ਜੀ, ਸਾਰਿਆਂ ਬਾਈ ਉਹ ਕਰ ਦਿਓ।
ਇੱਕ ਵਾਰ ਤਾੜੀਆਂ ਮਾਰ ਦਿਓ ਬਸ।
ਠੀਕ ਹੈ।